ਸਤਿਕਾਰਯੋਗ ਜੀ ਸਾਰਿਆਂ ਨੂੰ ਅੱਜ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅਸਲ ਆਮ ਆਦਮੀ ਨੂੰ ਬਹੁਤ ਵੱਡਾ ਧੋਖਾ ਕੀਤਾ ਅੱਜ ਹਜ਼ਾਰਾਂ ਕਰੋੜ ਰੁਪਏ ਦਾ ਨਵਾਂ ਬੋਝ ਜਿਹੜੇ ਲੋਕ ਅੱਗੇ ਨੌਕਰੀ ਨੂੰ ਤਰਸ ਰਹੇ ਆ ਜਿਹੜੇ ਲਾਅ ਐਂਡ ਆਰਡਰ ਤੇ ਜੋ ਮਾੜੇ ਹਾਲਾਤ ਹੈ ਉਸ ਦੀ ਸੁਧਰੰਦੀ ਗੱਲ ਕਰ ਰਹੀ ਆ ਜਿਹੜੇ ਅੱਜ ਆਪ ਦੇ ਰੁਜ਼ਗਾਰ ਦਾ ਫਿਕਰ ਕਰ ਰਹੇ ਆ ਅੱਜ ਉਹਨਾਂ ਤੇ ਹਜ਼ਾਰਾਂ ਕਰੋੜ ਦਾ ਨਵਾਂ ਪੋਜ ਪਾਉਣ ਦਾ ਕੰਮ ਕੀਤਾ ਅੱਜ ਪੰਜਾਬ ਚ ਡੀਜ਼ਲ ਤੇ 92 ਪੈਸੇ ਵੈਟ ਵਧਾ ਕੇ ਡੀਜ਼ਲ ਪੰਜਾਬ ਦਾ ਸਭ ਤੋਂ ਮਹਿੰਗਾ ਕਰ ਦਿੱਤਾ ਪੈਟਰੋਲ ਤੇ 68 ਪੈਸੇ ਦੇ ਨੇੜੇ ਤੇੜੇ ਵੈਟ ਵਧਾਇਆ ਜਿਹਦੇ ਨਾਲ ਪੈਟਰੋਲ ਦੀਆਂ ਕੀਮਤਾਂ ਵੀ ਦੇਸ਼ਚਾ ਜੇ ਸਭ ਤੋਂ ਵੱਧ ਗਈਆਂ ਕਿੱਥੇ ਸਰਕਾਰਾਂ ਨੇ ਡੀਜ਼ਲ ਪੈਟਰੋਲ ਘਟਾਉਣ ਦੀ ਗੱਲ ਕਰਦੀਆਂ ਸਾਨੇ ਆਮ ਆਦਮੀ ਦੀ ਪਾਰਟੀ ਤੇ ਅੱਜ ਸਭ ਤੋਂ ਮਹਿੰਗਾ ਕਰਤਾ ਉਹਦੇ ਨਾਲ ਜੋ ਬੋਝ ਪਹਿਣਾ ਲੋਕਾਂ ਤੇ ਜਾਂ ਜੋ ਡੀਜ਼ਲ ਟਰਾਂਸਪੋਰਟੇਸ਼ਨ ਲਈ ਵਰਤਿਆ ਜਾਂਦਾ ਉਹ ਵੱਡਾ ਕਾਰਨ ਬਣਦਾ ਮਹਿੰਗਾਈ ਦਾ ਕਿ ਇਕੱਲਾ ਡੀਜ਼ਲ ਵਧਣ ਨਾਲ ਨਹੀਂ ਕੋਈ ਟਰਾਂਸਪੋਰਟ ਜਿੰਨੇ ਟਰੱਕ ਨੇ ਡੀਜ਼ਲ ਤੇ ਚੱਲਦੇ ਨੇ ਰੇਲ ਗੱਡੀ ਆ ਤੇ ਜਿੰਨੀ ਟ੍ਰਾਂਸਪੋਰਟੇਸ਼ਨ ਮੋਡਲੀਆਂ ਸਹੂਲਤਾਂ ਜਿਹੜੀਆਂ ਮੋਡਲੀਆਂ ਲੋਡਵੰਦ ਵਸਤੂਆਂ ਨੇ ਹਰੇਕ ਦੇ ਰੇਟ ਵਧਨੇ ਕਿਉਂਕਿ ਜਦੋਂ ਕਿਸੇ ਨੂੰ ਡੀਜ਼ਲ ਦੇ ਰੇਟ ਵਧ ਦੇਣੇ ਪਏ ਤੇ ਉਹਨੇ ਪੈਸੇ ਥੋੜੀ ਜੀਬ ਚ ਕੱਟਣੇ ਜਿੱਥੇ 6-700 ਕਰੋੜ ਦਾ ਉਹ ਵਾਤਾ ਮਹंगाई ਚ ਵਾਤਾ ਉਥੇ ਜਿਹੜਾ ਬਿਜਲੀ ਦਾ ਰੇਟ ਸੀ ਜਿਹੜੀ ਕਹਿੰਦੇ ਸੀ ਅਸੀਂ 300 ਯੂਨਿਟ ਬਾਅਦ ਕਰਨਗੇ ਸਿੱਧਾ ਹੀ ਧਾਕੇ ਠੋਕਿਆ ਪਾਣਾ ਕਿ ਅੱਜ 5 ਰੁਪਏ ਤੋਂ 32 ਵਧਾ ਕੇ 8 ਰੁਪਏ ਕਰਤੀ ਆ ਜਿਹਦਾ ਸਿੱਧਾ ਹੀ ਬੋਝ ਕੋਈ 1800 ਤੋਂ 2000 ਕਰੋੜ ਦਾ ਲੋਕਾਂ ਤੇ ਪੈਣਾ ਇਹ ਤਾਂ ਹੈਗਾ ਜੀ ਸਿੱਧੇ ਜਿਹੜੇ ਅੱਜ ਦੋ ਫੈਸਲੇ ਕੀਤੇ ਲੁਕਵੇਂ ਫੈਸਲੇ ਥੋੜੇ ਦਿਨ ਪਹਿਲਾਂ ਹੀ ਗੱਡੀ ਦਾ ਰੋਡ ਟੈਕਸ ਵਧਾ ਦੇਣਾ ਹੋਰ ਟੈਕਸ ਸੱਜੇ ਖੱਬੇ ਰੂਪ ਚ ਕਦੇ ਰੈਵਨਿਊ ਮਹਿਕਮੇ ਚ ਕਦੇ ਟਰਾਂਸਪੋਰਟ ਮਹਿਕਮੇ ਚ ਹਰ ਤਰੀਕੇ ਨਾਲ ਜਾਂ ਤੁਸੀਂ ਸੁਵਿਧਾ ਕੇਂਦਰ ਚਲੇ ਜਾਓ ਜਾਂ ਇਹਨਾਂ ਦੀ ਕੋਈ ਹੋਰ ਮਡਲੀਆਂ ਸੇਵਾਵਾਂ ਲੈਣ ਚਲੇ ਜਾਓ ਹੌਲੀ-ਹੌਲੀ ਹਰ ਚੀਜ਼ ਨੂੰ ਮਹਿੰਗਾ ਕੀਤਾ ਜਾ ਰਿਹਾ ਲੋਕਾਂ ਨੂੰ ਸਹੂਲਤਾਂ ਕੋਈ ਨਹੀਂ ਦਿੱਤੀਆਂ ਜਾ ਰਹੀਆਂ ਇਸ ਲਈ ਇਹ ਜਿਹੜਾ ਲੋਕ ਮਾਰੂ ਫੈਸਲਾ ਭਾਈ ਲੋਕਾਂ ਨੂੰ ਜੇ ਸਹੂਲਤਾਂ ਨਹੀਂ ਦੇਣੀਆਂ ਆਪ ਦੀ ਮਾੜੀ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਨੂੰ ਤੁਸੀਂ ਕਰਜ਼ਾਈ ਬਣਾ ਦਿੱਤਾ ਹੈ ਆਪ ਦੇ ਫਜ਼ੂਲ ਖਰਚ ਕਰਨੇ ਆ ਤੁਸੀਂ ਆਪ ਦੇ ਮਸ਼ੂਰੀ ਕਰਨੀ ਹੈ ਉਹਦੇ ਕਰਕੇ ਉਹਦੇ ਕਰਕੇ ਲੋਕਾਂ ਤੇ ਬੋਝ ਨਾ ਪਾਓ ਆਪ ਦੀ ਫਜ਼ੂਲ ਖਰਚੀ ਦਾ ਲੋਕਾਂ ਦੀ ਜੇਬ 'ਚ ਜਾ ਕੇ ਉਹਨਾਂ ਦੀ ਡਾਕੇ ਨਾ ਮਾਰੋ ਇਸ ਲਈ ਅੱਜ ਦੇ ਫੈਸਲੇ ਨੂੰ ਗਲਤ ਠਰਾਉਂਦਾ ਹੋਇਆ ਇਸ ਝੂਠੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹੂੰਗਾ ਭਾਈ ਅਸਲ ਆਮ ਆਦਮੀ ਦਾ ਫਿਕਰ ਕਰੋ ਇਹ ਧੋਖੇਬਾਜ਼ੀ ਦੀ ਸਿਆਸਤ ਨੂੰ ਬੰਦ ਕਰੋ